ਬਸ ਉੱਦਾਂ ਹੀ ਆਏ। ਵੈਸੇ ਹੀ ਮੈਂ ਆ ਨਹੀਂ ਸਕਦੇ।
ਨਹੀਂ, ਨਹੀਂ, ਆ ਸਕਦੇ ਸਰ, ਆਪਾਂ ਗੱਲ ਕਰਦੇ।
ਗੱਲ ਇਹ ਆ ਕਿ ਕਹਿੰਦੇ ਤਣਿਆ ਜਲੰਧਰਾ ਤੂੰ ਮਾਣ ਨਾ ਕਰੀ, ਹੁਸ਼ਿਆਰਪੁਰੀ ਰੇਤ ਦਾ ਤੂੰ ਬਣਿਆ।
ਚਲੋ, ਨਗਰ ਨਿਗਮ ਦੇ ਜਿਹੜੇ ਹੁਣ ਚੁਣਾਵ ਆ ਰਹੇ punjab ਦੇ ਵਿੱਚ, ਕੀ ਤੁਹਾਨੂੰ ਲੱਗਦਾ ਪੀਸਫੁਲ?
ਕਦੀ ਮੇਰਾ ਕੋਈ ਸਬੰਧ ਨਹੀਂ ਚੁਣਾਵਾਂ ਨਾਲ,
ਚਲੋ, ਕਿਸਾਨਾਂ ਦੇ ਕਰ ਲੈਂਦੇ, ਕਿਸਾਨਾਂ ਦੇ ਜਿਹੜੇ ਮਸਲੇ ਆ ਕਿਸੇ ਤਰ੍ਹਾਂ ਦੇ।
ਕਿਸੇ ਨਾਲ ਕੋਈ ਸਬੰਧ ਨਹੀਂ। ਸੰਗੀਤ ਦਾ ਸਵਾਲ ਪੁੱਛਣਾ, ਮਿਊਜ਼ਿਕ ਦਾ ਸਵਾਲ ਪੁੱਛਣਾ, ਤਾਂ ਉਹ ਮੈਨੂੰ ਥੋੜ੍ਹਾ ਬਹੁਤਾ ਉਹਦੀ ਯਾਦ ਆ।
ਅੱਛਾ ਜੀ।
ਉਸ ਮਜ਼ਮੂਨ ਨੂੰ, ਉਸ ਮੌਜ਼ੂ ਨੂੰ, ਉਸ ਟੌਪਿਕ ਨੂੰ ਮੈਂ ਕੌਨਫੀਡੈਂਸ ਨਾਲ ਡਿਸਕਸ ਕਰ ਸਕਦਾ।
ਨਹੀਂ ਸਰ, ਰਾਜਨੀਤੀ ਨੂੰ
ਉਸ ਤੋਂ ਇਲਾਵਾ ਜਦੋਂ ਉਹ ਤਾਂ ਕੋਈ ਵੀ ਨਹੀਂ, ਉਹ ਤਾਂ ਇੱਦਾਂ ਹੈ ਕਿ ਬਾਜ਼ਾਰ ਸੇ ਗੁਜ਼ਰੇ ਹੈਂ, ਖਰੀਦਾਰ ਨਹੀਂ ਹੈ ਹਮ, ਦੁਨੀਆ ਮੇਂ ਰਹਤੇ ਹੈਂ, ਤਲਬਗਾਰ ਨਹੀਂ ਹੈ ਹਮ।
ਨਹੀਂ, ਉਹ ਸਾਬਕਾ ਹੋ ਗਈ। ਨਹੀਂ, ਉਹ ਨਹੀਂ ਸਰ, ਉਹ ਸਾਬਕਾ ਹੋ ਗਈ ਹੈ।
ਉਹ ਸੁਣਿਆ ਹੀ ਨਹੀਂ ਤੁਸੀਂ ਤਾਂ ਮੈਂ ਤੁਹਾਨੂੰ ਕੀ ਦੱਸਾਂ।
ਸਰ, ਮਿਊਜ਼ਿਕ 'ਚ ਆਉਣ ਵਾਲਾ ਕੋਈ
ਜੇ ਬੱਲਿਆ ਪਰਿਵਰਤਨਸ਼ੀਲ ਹੈ। ਸੰਗੀਤ ਵੀ ਉਸ ਤਰ੍ਹਾਂ ਦਾ ਹੁੰਦਾ ਜਿਸ ਤਰ੍ਹਾਂ ਦੀ ਤੁਹਾਡਾ ਜੀਵਨ, ਜਨ ਜੀਵਨ ਹੁੰਦਾ। ਲੋਕ ਗੀਤਾਂ 'ਚੋਂ ਇਹੀ ਪਤਾ ਲੱਗਦਾ ਨਾ ਕਿ ਗਾਣਿਆਂ ਨੂੰ ਸੁਣ ਕੇ ਕਿ ਇਸ ਖਿੱਤੇ ਦੇ ਲੋਕਾਂ ਦੀ ਜ਼ਿੰਦਗੀ ਔਰ ਤਰਜ਼ੇ ਜ਼ਿੰਦਗੀ ਕੀ ਸੀ, ਪਹਿਰਾਵਾ ਕੀ ਸੀ, ਗੁਫ਼ਤਗੂ ਕੀ ਸੀ, ਵੋਕੈਬਲਰੀ, ਸ਼ਬਦਾਵਲੀ ਕੀ ਸੀ। ਸੋ ਹੁਣ ਜਿਸ ਤਰ੍ਹਾਂ ਦਾ ਚੱਲ ਰਿਹਾ ਥੋੜ੍ਹਾ ਫਾਸਟ ਫਾਸਟ ਉਹ ਵੀ ਚੱਲ ਰਿਹਾ, ਲੇਕਿਨ ਹਰ ਦੌਰ ਅੱਛਾ ਹੈ। ਹਰ ਦੌਰ ਵਿੱਚ ਸੁਰ ਵਾਲੇ ਵੀ ਹੁੰਦੇ, ਬੇਸੁਰੇ ਵੀ ਹੁੰਦੇ ਆ, ਪਾਕੀਜ਼ਾ ਵੀ ਹੁੰਦੇ, ਨਾਪਾਕ ਵੀ ਹੁੰਦੇ ਆ।
ਨਹੀਂ, ਤੁਹਾਡੇ ਟਾਈਮ ਤੇ ਪੱਕੀ ਰਾਗੀ ਵੱਲ ਬਹੁਤ ਲੋਕ ਧਿਆਨ ਦਿੰਦੇ ਸੀ।
ਨਹੀਂ, ਮੇਰੇ ਟਾਈਮ 'ਤੇ ਪਹਿਲਿਆਂ ਨੂੰ ਕਹਿੰਦੇ ਸੀ ਉਹ ਬਹੁਤ ਚੰਗੇ ਆ, ਹੁਣ ਅਸੀਂ ਕਹੀ ਜਾਈਏ ਉਹ ਅਸੀਂ ਚੰਗੇ ਸੀ।
ਹਾਂਜੀ ਹਾਂਜੀ।
ਸਭ ਚੰਗਾ ਆ।
ਨਹੀਂ, ਅਸ਼ਲੀਲਤਾ ਨਹੀਂ ਵੱਧ ਗਈ ਹੈ, ਇਸ ਚੀਜ਼ ਨੂੰ ਮੰਨਦੇ ਤੁਸੀਂ?
ਅਸ਼ਲੀਲਤਾ ਉਦੋਂ ਵੀ ਸੀ, ਹੁਣ ਵੀ ਆ। ਅਸ਼ਲੀਲਤਾ ਤਾਂ ਸੁਸਾਇਟੀ ਰੋਕੇ, ਸਮਾਜ ਰੋਕੇ ਵੀ ਭਾਈ ਅਸੀਂ ਨਹੀਂ ਇਹ ਸੁਣਨਾ।
ਫਿਲਮਾਇਆ ਜਾਂਦਾ ਜਿਹੜਾ ਟੀਵੀਆਂ ਤੇ।
ਹਾਂ, ਮਾੜੀ ਗੱਲ ਹੈ ਨਾ, ਬਹੁਤ ਬੁਰੀ ਗੱਲ ਹੈ। ਗਾਣਾ ਉਹ ਗਾਓ ਜਿਹੜਾ ਤੁਹਾਡੀ ਮਾਂ, ਬੇਟੀ ਤੇ ਭੈਣ ਸੁਣ ਸਕੇ, ਉਹ ਹੀ ਗਾਣਾ ਗਾਓ।
ਜਿਹੜੀ ਹੈ ਨਾ, ਹਾਂ,
ਪਿਕਚਰਾਈਜ਼ ਵੀ ਉਹ ਕਰੋ ਕਿ ਫੈਮਿਲੀ 'ਚ ਬੈਠੇ ਆ, ਇਕੱਠੇ ਬਹਿ ਕੇ ਸੁਣ ਸਕਦੇ।
ਇੱਕ ਭੜਕਾਊ ਗਾਣਿਆਂ ਤੇ ਬਹੁਤ ਸਾਰੇ ਮੁੱਦੇ ਚੱਕੇ ਤਾਂ ਜਾਂਦੇ, ਪਰ ਉਹ 'ਤੇ ਐਕਸ਼ਨ ਨਹੀਂ ਲਿਆ ਜਾਂਦਾ।
ਹਾਂਜੀ,
ਜਿੱਦਾਂ ਅਸਲੇ ਨੂੰ ਲੈ ਕੇ ਅੱਜ ਕੱਲ੍ਹ ਬਹੁਤ ਜ਼ਿਆਦਾ ਕਰ ਰਹੇ ਆ।
ਭੜਕਾਊ ਗਾਣੇ ਜਿੱਦਾਂ ਕੋਈ ਲੜਾਈ ਝਗੜਾ, ਅਸਲੇ ਨੂੰ ਲੈ ਕੇ, ਕੋਈ ਲੜਾਈ ਝਗੜੇ ਨੂੰ ਲੈ ਕੇ।
ਹਾਂ, ਬਸ ਇਹ ਤਾਂ ਗਾਣਿਆਂ 'ਚ ਜ਼ਿਕਰ ਹੀ ਨਹੀਂ ਹੋਣਾ ਚਾਹੀਦਾ। ਗਾਣਿਆਂ 'ਚ ਜ਼ਿਕਰ ਤਾਂ ਮੁਹੱਬਤ ਦਾ, ਪਾਕੀਜ਼ਾ ਰਿਸ਼ਤਿਆਂ ਦਾ, ਕਲਚਰ ਦਾ, ਤਹਿਜ਼ੀਬ ਦਾ ਹੋਣਾ ਚਾਹੀਦਾ। ਬਸ ਉੱਦਾਂ ਹੀ ਆਏ। ਵੈਸੇ ਹੀ ਮੈਂ ਆ ਨਹੀਂ ਸਕਦੇ।
ਨਹੀਂ, ਨਹੀਂ, ਆ ਸਕਦੇ ਸਰ, ਆਪਾਂ ਗੱਲ ਕਰਦੇ।
ਗੱਲ ਇਹ ਆ ਕਿ ਕਹਿੰਦੇ ਤਣਿਆ ਜਲੰਧਰਾ ਤੂੰ ਮਾਣ ਨਾ ਕਰੀ, ਹੁਸ਼ਿਆਰਪੁਰੀ ਰੇਤ ਦਾ ਤੂੰ ਬਣਿਆ।
ਚਲੋ, ਨਗਰ ਨਿਗਮ ਦੇ ਜਿਹੜੇ ਹੁਣ ਚੁਣਾਵ ਆ ਰਹੇ punjab ਦੇ ਵਿੱਚ, ਕੀ ਤੁਹਾਨੂੰ ਲੱਗਦਾ ਪੀਸਫੁਲ?
ਕਦੀ ਮੇਰਾ ਕੋਈ ਸਬੰਧ ਨਹੀਂ ਚੁਣਾਵਾਂ ਨਾਲ,
ਚਲੋ, ਕਿਸਾਨਾਂ ਦੇ ਕਰ ਲੈਂਦੇ, ਕਿਸਾਨਾਂ ਦੇ ਜਿਹੜੇ ਮਸਲੇ ਆ ਕਿਸੇ ਤਰ੍ਹਾਂ ਦੇ।
ਕਿਸੇ ਨਾਲ ਕੋਈ ਸਬੰਧ ਨਹੀਂ। ਸੰਗੀਤ ਦਾ ਸਵਾਲ ਪੁੱਛਣਾ, ਮਿਊਜ਼ਿਕ ਦਾ ਸਵਾਲ ਪੁੱਛਣਾ, ਤਾਂ ਉਹ ਮੈਨੂੰ ਥੋੜ੍ਹਾ ਬਹੁਤਾ ਉਹਦੀ ਯਾਦ ਆ।
ਅੱਛਾ ਜੀ।
ਉਸ ਮਜ਼ਮੂਨ ਨੂੰ, ਉਸ ਮੌਜ਼ੂ ਨੂੰ, ਉਸ ਟੌਪਿਕ ਨੂੰ ਮੈਂ ਕੌਨਫੀਡੈਂਸ ਨਾਲ ਡਿਸਕਸ ਕਰ ਸਕਦਾ।
ਨਹੀਂ ਸਰ, ਰਾਜਨੀਤੀ ਨੂੰ
ਉਸ ਤੋਂ ਇਲਾਵਾ ਜਦੋਂ ਉਹ ਤਾਂ ਕੋਈ ਵੀ ਨਹੀਂ, ਉਹ ਤਾਂ ਇੱਦਾਂ ਹੈ ਕਿ ਬਾਜ਼ਾਰ ਸੇ ਗੁਜ਼ਰੇ ਹੈਂ, ਖਰੀਦਾਰ ਨਹੀਂ ਹੈ ਹਮ, ਦੁਨੀਆ ਮੇਂ ਰਹਤੇ ਹੈਂ, ਤਲਬਗਾਰ ਨਹੀਂ ਹੈ ਹਮ।
ਨਹੀਂ, ਉਹ ਸਾਬਕਾ ਹੋ ਗਈ। ਨਹੀਂ, ਉਹ ਨਹੀਂ ਸਰ, ਉਹ ਸਾਬਕਾ ਹੋ ਗਈ ਹੈ।
ਉਹ ਸੁਣਿਆ ਹੀ ਨਹੀਂ ਤੁਸੀਂ ਤਾਂ ਮੈਂ ਤੁਹਾਨੂੰ ਕੀ ਦੱਸਾਂ।
ਸਰ, ਮਿਊਜ਼ਿਕ 'ਚ ਆਉਣ ਵਾਲਾ ਕੋਈ।
ਜੇ ਬੱਲਿਆ ਪਰਿਵਰਤਨਸ਼ੀਲ ਹੈ। ਸੰਗੀਤ ਵੀ ਉਸ ਤਰ੍ਹਾਂ ਦਾ ਹੁੰਦਾ ਜਿਸ ਤਰ੍ਹਾਂ ਦੀ ਤੁਹਾਡਾ ਜੀਵਨ, ਜਨ ਜੀਵਨ ਹੁੰਦਾ। ਲੋਕ ਗੀਤਾਂ 'ਚੋਂ ਇਹੀ ਪਤਾ ਲੱਗਦਾ ਨਾ ਕਿ ਗਾਣਿਆਂ ਨੂੰ ਸੁਣ ਕੇ ਕਿ ਇਸ ਖਿੱਤੇ ਦੇ ਲੋਕਾਂ ਦੀ ਜ਼ਿੰਦਗੀ ਔਰ ਤਰਜ਼ੇ ਜ਼ਿੰਦਗੀ ਕੀ ਸੀ, ਪਹਿਰਾਵਾ ਕੀ ਸੀ, ਗੁਫ਼ਤਗੂ ਕੀ ਸੀ, ਵੋਕੈਬਲਰੀ, ਸ਼ਬਦਾਵਲੀ ਕੀ ਸੀ।
ਸੋ ਹੁਣ ਜਿਸ ਤਰ੍ਹਾਂ ਦਾ ਚੱਲ ਰਿਹਾ ਥੋੜ੍ਹਾ ਫਾਸਟ ਫਾਸਟ, ਉਹ ਵੀ ਚੱਲ ਰਿਹਾ, ਲੇਕਿਨ ਹਰ ਦੌਰ ਅੱਛਾ ਆ। ਹਰ ਦੌਰ ਵਿੱਚ ਸੁਰ ਵਾਲੇ ਵੀ ਹੁੰਦੇ, ਬੇਸੁਰੇ ਵੀ ਹੁੰਦੇ ਆ, ਪਾਕੀਜ਼ਾ ਵੀ ਹੁੰਦੇ, ਨਾਪਾਕ ਵੀ ਹੁੰਦੇ।
ਨਹੀਂ, ਤੁਹਾਡੇ ਟਾਈਮ ਤੇ ਪੱਕੀ ਰਾਗੀ ਵੱਲ ਬਹੁਤ ਲੋਕ ਧਿਆਨ ਦਿੰਦੇ ਸੀ।
ਨਹੀਂ, ਮੇਰੇ ਟਾਈਮ ਤੇ ਪਹਿਲਿਆਂ ਨੂੰ ਕਹਿੰਦੇ ਸੀ ਉਹ ਬਹੁਤ ਚੰਗੇ ਆ, ਹੁਣ ਅਸੀਂ ਕਹੀ ਜਾਈਏ ਉਹ ਅਸੀਂ ਚੰਗੇ ਸੀ, ਸਭ ਚੰਗਾ ਆ।
ਹਾਂਜੀ ਹਾਂਜੀ। ਨਹੀਂ, ਅਸ਼ਲੀਲਤਾ ਨਹੀਂ ਵੱਧ ਗਈ, ਇਹ ਚੀਜ਼ ਨੂੰ ਮੰਨਦੇ ਤੁਸੀਂ?
ਅਸ਼ਲੀਲਤਾ ਉਦੋਂ ਵੀ ਸੀ, ਹੁਣ ਵੀ ਆ। ਅਸ਼ਲੀਲਤਾ ਤਾਂ ਸੁਸਾਇਟੀ ਰੋਕੇ, ਸਮਾਜ ਰੋਕੇ ਵੀ ਭਾਈ ਅਸੀਂ ਨਹੀਂ ਇਹ ਸੁਣਨਾ।
ਫਿਲਮਾਇਆ ਜਾਂਦਾ ਜਿਹੜਾ ਟੀਵੀਆਂ ਤੇ।
ਹਾਂ, ਮਾੜੀ ਗੱਲ ਹੈ ਨਾ, ਬਹੁਤ ਬੁਰੀ ਗੱਲ ਹੈ। ਗਾਣਾ ਉਹ ਗਾਓ ਜਿਹੜਾ ਤੁਹਾਡੀ ਮਾਂ, ਬੇਟੀ ਤੇ ਭੈਣ ਸੁਣ ਸਕੇ, ਉਹ ਹੀ ਗਾਣਾ ਗਾਓ।
ਜਿਹੜੀ ਹੈ ਨਾ, ਹਾਂਜੀ,
ਪਿਕਚਰਾਈਜ਼ ਵੀ ਉਹ ਕਰੋ ਕਿ ਫੈਮਿਲੀ 'ਚ ਬੈਠੇ ਆ, ਇਕੱਠੇ ਬਹਿ ਕੇ ਸੁਣ ਸਕਦੇ।
ਇੱਕ ਭੜਕਾਊ ਗਾਣਿਆਂ ਤੇ ਬਹੁਤ ਸਾਰੇ ਮੁੱਦੇ ਚੱਕੇ ਤਾਂ ਜਾਂਦੇ, ਪਰ ਉਹ 'ਤੇ ਐਕਸ਼ਨ ਨਹੀਂ ਲਿਆ ਜਾਂਦਾ।
ਹਾਂਜੀ,
ਜਿੱਦਾਂ ਅਸਲੇ ਨੂੰ ਲੈ ਕੇ ਅੱਜ ਕੱਲ੍ਹ ਬਹੁਤ ਜ਼ਿਆਦਾ ਕਰ ਰਹੇ ਆ।
ਭੜਕਾਊ ਗਾਣੇ ਜਿੱਦਾਂ ਕੋਈ ਲੜਾਈ ਝਗੜਾ, ਅਸਲੇ ਨੂੰ ਲੈ ਕੇ, ਕੋਈ ਲੜਾਈ ਝਗੜੇ ਨੂੰ ਲੈ ਕੇ।
ਹਾਂ, ਬਸ ਇਹ ਤਾਂ ਗਾਣਿਆਂ 'ਚ ਜ਼ਿਕਰ ਹੀ ਨਹੀਂ ਹੋਣਾ ਚਾਹੀਦਾ। ਗਾਣਿਆਂ 'ਚ ਜ਼ਿਕਰ ਤਾਂ ਮੁਹੱਬਤ ਦਾ, ਪਾਕੀਜ਼ਾ ਰਿਸ਼ਤਿਆਂ ਦਾ, ਕਲਚਰ ਦਾ, ਤਹਿਜ਼ੀਬ ਦਾ ਹੋਣਾ ਚਾਹੀਦਾ।